ਅੱਜ ਖਰੜ ਸ਼ਹਿਰ ਦੇ ਵਿੱਚ ਉਸ ਟਾਈਮ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆਏ ਕੁਝ ਲੋਕਾਂ ਨੇ ਤੰਬਾਕੂ ਦੀਆਂ ਸਿਗਰਟ ਵੇਚਣ ਵਾਲੀਆਂ ਦੁਕਾਨਾਂ ਤੇ ਹਮਲਾ ਕਰਕੇ ਉੱਥੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਇਸ ਖਬਰ ਦਾ ਸ਼ਹਿਰ ਦੇ ਵਿੱਚ ਪਤਾ ਲੱਗਾ ਤਾਂ ਕੁਝ ਹਿੰਦੂ ਧਾਰਮਿਕ ਸੰਗਠਨਾਂ ਨੇ ਉੱਥੇ ਜਮ੍ਹਾਂ ਹੋਣਾ ਸਟਾਰਟ ਕਰ ਦਿੱਤਾ। ਜਿਨ੍ਹਾਂ ਅ, ਨੌਜਵਾਨਾਂ ਨੂੰ ਚੋਟਾਂ ਆਈਆਂ, ਉਹਨਾਂ ਨੂੰ ਖਰੜ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ। ਇਸ ਮੌਕੇ ਸ਼ਿਵ ਸੈਨਾ ਹਿੰਦ ਦੇ ਪ੍ਰਧਾਨ ਨਿਸ਼ਾਂਤ ਸ਼ਰਮਾ ਵੀ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਤੇ ਗੱਲਬਾਤ ਦੇ ਦੌਰਾਨ ਲੋਕਾਂ ਨੇ ਇਹ ਕਿਹਾ ਕਿ ਖਰੜ ਦੇ ਵਿੱਚ ਅਸੀਂ ਬਹੁਤ ਹੀ ਧਿਆਨ ਦੇ ਨਾਲ ਸ਼ਾਂਤੀਪੂਰਵਕ ਰਹਿ ਰਹੇ ਹਾਂ, ਪਰ ਇਸ ਤਰ੍ਹਾਂ ਦਾ ਮਾਹੌਲ ਕਦੀ ਦੇਖਣ ਨੂੰ ਨਹੀਂ ਮਿਲਿਆ। ਇਸ ਕਰਕੇ ਪ੍ਰਸ਼ਾਸਨ ਨੂੰ ਬਹੁਤ ਜਲਦੀ ਇਸ ਤੇ ਕਾਰਵਾਈ ਕਰਦੇ ਹੋਏ ਹਿੰਦੂ ਸਿੱਖ ਭਾਈਚਾਰੇ ਨੂੰ ਕਾਇਮ ਰੱਖਣ ਵਾਸਤੇ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣੀ ਚਾਹੀਦੀ ਹੈ। ਆਓ ਅਸੀਂ ਦੇਖਦੇ ਹਾਂ ਕਿ ਇਸ ਮੌਕੇ ਉੱਥੋਂ ਦੇ ਚਸ਼ਮਦੀਦ ਅਤੇ ਕੁਝ ਸੰਗਠਨਾਂ ਨੇ ਕੀ ਕਿਹਾ। ਦੇਖਦੇ ਰਹੋ ਦਾ ਪੰਜਾਬ ਪ੍ਰੈਸ।
ਉਹ ਨਹੀਂ ਆਇਆ। ਹਾਂ, ਉਹ ਉਹ ਸਭ ਤੋਂ ਆਇਆ। ਦੇ ਦੇ।
ਹੂੰ।
ਮੇਰਾ ਨਾਮ ਅਨਿਲ ਵਰਮਾ ਹੈ ਜੀ।
ਅਨੀਲ ਕਨਫੈਕਸ਼ਨਰੀ।
ਜਿਹੜੀ ਬੱਸ ਸਟੈਂਡ ਤੇ ਆ?
ਹਾਂਜੀ ਹਾਂਜੀ।
ਕਨਫੈਕਸ਼ਨਰੀ ਵਾਲੇ ਤੇ ਚਾਹ ਤੇ ਕੋਲਡ ਡਰਿੰਕ ਆ।
ਕੋਲਡ ਡਰਿੰਕ ਸਾਰੇ।
ਅੱਛਾ।
ਤਿੰਨ ਨਿਹੰਗ ਤਿੰਨ ਮੁੰਡੇ ਨਿਹੰਗ ਦੇ ਬਾਣੇ ਤੋਂ ਆਏ ਜੀ। ਉਹਨਾਂ ਨੇ ਅੰਦਰ ਵੜ ਕੇ ਸਾਰਾ ਸਮਾਨ ਸਾਡਾ ਚੱਕ ਲੈ ਗਏ, ਅੱਛਾ ਹੈਗਾ ਤਾਂ ਗੱਲੇ ਦੇ ਵਿੱਚ ਪੈਸੇ ਲੈ ਗਏ। ਮੇਰੇ ਪਾਪਾ ਥੱਪੜ ਮਾਰੇ, ਫਿਰ ਮੈਂ ਪਹੁੰਚਿਆ ਟਾਈਮ ਨੂੰ, ਮੈਨੂੰ ਉਹਨਾਂ ਨੇ ਕੁੱਟਿਆ, ਮੇਰੇ ਕੱਪੜੇ ਪਾੜਤੇ ਸਾਰੇ ਜੀ।
ਅੱਛਾ।
ਡੰਡਿਆਂ ਨਾਲ ਕੁੱਟਿਆ, ਕਿਰਪਾਨਾਂ ਕੱਢ ਲਈ, ਮੈਂ ਭੱਜ ਕੇ ਆਪਣੀ ਜਾਨ ਬਚਾਈ।
ਜਿਹਦਾ ਸਿਰ ਪੱਟਿਆ ਉਹ ਕੌਣ ਸੀਗਾ?
ਉਹ ਮੁੰਡਾ ਸਰਦਾਰੇ ਤੇ ਜੀ, ਛੁਡਾ ਰਿਹਾ ਸੀ ਉਹ।
ਅੱਛਾ, ਵੈਸੇ ਰਾਹ
ਹਾਂ ਵੀ ਨਾ ਮਾਰੋ। ਉਹ ਉਹ ਫਿਰ ਉਹਨਾਂ ਨੂੰ ਫੜ ਲਿਆ ਉਹਨੇ ਉਹ।
ਜਿਹੜਾ ਵੀਡੀਓ ਜਿਹਦੀ ਵੀਡੀਓ ਵਾਇਰਲ ਹੋ ਰਹੀ ਆ?
ਹਾਂਜੀ ਹਾਂਜੀ ਹਾਂਜੀ।
ਫਿਰ ਉਹ ਕਿੱਥੇ ਬੰਦਾ ਐਡਮਿਟ ਹੋਇਆ ਇੱਥੇ?
ਪਤਾ ਨਹੀਂ ਜੀ, ਮੈਂ ਸ਼ਾਇਦ ਪ੍ਰਾਈਵੇਟ ਹਸਪਤਾਲ ਵਿੱਚ ਲੱਗਿਆ ਹੋਵੇ।
ਅੱਛਾ ਜੀ, ਹੋਰ ਵੀ ਕਿਸੇ ਦੁਕਾਨਦਾਰ ਨਾਲ?
ਹਾਂਜੀ।
ਦੁਕਾਨਦਾਰ ਵਿੱਚ ਹੀ ਗਏ ਨੇ ਜੀ, ਦੁਕਾਨਦਾਰ ਮਾਰਕੀਟ ਦੇ ਨਹੀਂ ਖੜੇ।
ਇੱਕ ਹੋਰ ਦਾ ਸਿਰ ਪਟਿਆ ਪਤਾ ਪਿੱਛੇ ਖੜਾ।
ਤੁਹਾਡੀ ਦੁਕਾਨ ਕਿੱਥੇ ਹੈ ਜੀ?
ਨਾਲੇ।
ਤੁਹਾਡੇ ਨਾਲ ਵੀ ਇਹੀ ਕੀਤਾ? ਕੀ ਕਹਿੰਦੇ, ਕੀਤਾ ਕੀਤਾ ਕਿਉਂ?
ਪਤਾ ਨਹੀਂ, ਤੇ ਅੰਦਰ ਦੁਕਾਨ ਦੇ ਆ ਗਏ ਇੱਕਦਮ, ਕਹਿੰਦੇ ਵੀ ਬੀੜੀ ਸਿਗਰਟ ਹੀ ਕਹਿੰਦੇ ਅਸੀਂ ਵੇਚਣ ਨਹੀਂ।
ਬੀੜੀ ਸਿਗਰਟ ਦਾ ਤੋਂ ਤੁਹਾਡੀ ਦੁਕਾਨ ਦੇ ਨੇੜੇ ਕੋਈ ਧਾਰਮਿਕ ਸਥਾਨ ਤਾਂ ਨਹੀਂ ਹੈ?
ਨਹੀਂ ਜੀ, ਨਹੀਂ।
ਕੋਈ ਆਦਾ
ਹੈ ਕੋਈ ਸਮਾਨ ਨਹੀਂ।
ਗੱਲ ਇਹ ਆ, ਨਿਹੰਗ ਕਦੇ ਇਹੋ ਜਿਹਾ ਕੰਮ ਨਹੀਂ ਕਰਦੇ। ਇਹ ਉਹਨਾਂ ਦੇ ਬਾਣੇ ਚ ਆਇਆ ਕੋਈ ਨਕਲੀ ਬੰਦਾ ਹੋਣਾ। ਜਿਹੜੇ ਨਿਹੰਗ ਸਿੰਘ ਨੇ ਨਾ, ਉਹ ਕਦੇ ਇਹੋ ਜਿਹਾ ਗਲਤ ਕੰਮ ਕਰਦੇ ਨਹੀਂ। ਠੀਕ ਹੈ, ਤੁਹਾਡੇ ਕੋਲ ਕੈਮ ਉੱਥੇ ਕੈਮਰੇ ਲੱਗੇ ਕਿਸੇ ਦੁਕਾਨ 'ਤੇ?
ਪੰਪ ਦੇ ਕੈਮਰੇ ਹੈਗੀ, ਉਹਦੀ ਫੋਟੋ ਆ ਗਈ ਹੈਗੀਆਂ।
ਦਿਖਾਇਓ। ਇਹ ਪੰਜਾਬ ਦਾ ਨਾ ਮਾਹੌਲ ਖਰਾਬ ਕਰਨ ਦੀ ਗੱਲ ਆ।
ਮੇਰੇ ਨੌਕਰਾਂ ਨੂੰ ਪੰਜਾਬ ਦਾ ਵੀ ਡੰਡੇ ਮਾਰੇ।
ਆਹ ਖੜੇ ਆ, ਦੱਸੋ।
ਬੁਲਾਇਓ ਬੁਲਾਇਓ।
ਵੀਡੀਓ ਵੀਡੀਓ ਚਲਾਓ। ਵੀਡੀਓ ਹੈਗੀ ਹੈ?
ਹਾਂਜੀ।
ਚਲਾਓ।
ਨਿਸ਼ਾਂਤ ਜੀ, ਇਹ ਕਾਰਨ ਕੀ ਹੈ ਕਿ ਇਹ ਜੇ ਕੀ ਗੱਲਬਾਤ ਹੈ?
ਇਹ ਬੇਸਿਕਲੀ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਆ, ਹੋਰ ਕੀ ਹੈ ਜੀ। ਜਦੋਂ ਇੱਕ ਦੁਕਾਨਦਾਰ, ਦੇਖੋ ਆ ਮੁੰਡੇ ਯੂਥ, ਕਨਫੈਕਸ਼ਨਰੀ ਦੁਕਾਨ ਆ, ਕੋਲਡ ਡਰਿੰਕ, ਚਲੋ ਮੈਂ ਨਹੀਂ ਕਹਿੰਦਾ ਵੀ ਸਿਗਰਟਾਂ ਬੀੜੀਆਂ ਪੀਣੀਆਂ ਚਾਹੀਦੀਆਂ, ਪਰ ਸਰਕਾਰ ਨੂੰ ਟੈਕਸ ਦਿੰਦੇ ਆ, ਸਰਕਾਰ ਦੀਆਂ ਅਹ, ਹਦਾਇਤਾਂ ਦੁਕਾਨ ਦੁਕਾਨ ਖੋਲ੍ਹਦੇ ਆ। ਤੇ ਮੰਨ ਲੈਂਦੇ ਕੋਈ ਗਲਤ ਚੀਜ਼ ਵੇਚ ਰਿਹਾ ਇਹ, ਮੈਂ ਮੰਨ ਲੈਣਾ ਜਿਹੜੇ ਉਹਨਾਂ ਨੂੰ ਸਹੀ ਨਹੀਂ ਲੱਗੀ, ਉਹਦੀ ਆਪਾਂ ਪ੍ਰਸ਼ਾਸਨ ਨੂੰ ਕੰਪਲੇਂਟ ਦਈਏ ਕਿ ਬਈ ਦੁਕਾਨ ਤੇ ਜੇ ਜੇ ਕੋਈ ਗਲਤ ਸਿਗਰਟ ਬੀੜੀ ਰੱਖਣਾ, ਮੰਨ ਲਓ ਕੋਈ ਕ੍ਰਾਈਮ ਬਣ ਗਿਆ, ਨਵਾਂ ਕਾਨੂੰਨ ਆ ਗਿਆ, ਤਾਂ ਉਹਦੀ ਇਹ ਕ- ਅਹ ਆਪਾਂ ਕੰਪਲੇਂਟ ਦੇ ਸਕਦੇ ਨਾ। ਆਹ ਥੋੜੀ ਹੈ ਵੀ ਆਪਾਂ ਕਿਸੇ ਨਾਲ ਜਗਾ ਕੇ ਦੁਕਾਨਦਾਰ ਦੁਕਾਨਦਾਰ ਲੁੱਟ ਖੋਹ ਕਰੀਏ ਤੇ ਆਹ ਕਰੀਏ। ਸਿਰਫ ਪੰਜਾਬ ਦਾ ਜਿਹੜਾ ਸ਼ਾਂਤਮਈ ਮਾਹੌਲ ਆ, ਦੇਖੋ ਅਸੀਂ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਖਰਾਬ ਨਹੀਂ ਕਿਸੇ ਨੂੰ ਕਰਨ ਦੇਵਾਂਗੇ, ਨਾ ਹੀ ਇਸ ਮੁੱਦੇ ਤੇ ਕੋਈ ਆਪਾਂ ਕੋਈ ਰਾਜਨੀਤੀ ਵਾਲੀ ਗੱਲ ਕਰਨੀ ਆ। ਸਾਡਾ ਖਰੜ ਸ਼ਹਿਰ
ਨਿਸ਼ਾਂਤ ਜੀ, ਅੱਜ ਤੋਂ ਪਹਿਲਾਂ, ਅੱਜ ਤਾਂ ਚਲੋ ਖਰੜ ਬੱਸ ਸਟੈਂਡ ਤੇ ਇੱਕ ਵਾਕਾ ਹੋਇਆ ਹੈ, ਕੁਝ ਬਾਣੇ ਮਾ ਆਏ ਤੇ ਅ, ਨੌਜਵਾਨ ਜੋ ਕੁੱਟਮਾਰ ਕਰਕੇ। ਦੋ ਦਿਨ ਪਹਿਲਾਂ ਲਾਂਡਰਾ ਰੋਡ ਤੇ ਜੇਡੀਬੀਐਲ ਦੇ ਬ- ਉੱਥੇ ਵੀ ਇੱਕ
ਇਹ ਲਾਂਡਰਾ ਰੋਡ ਤੇ ਵੀ ਹੋਇਆ ਇੱਕ। ਸਾਨੂੰ ਹੁਣ ਪਤਾ ਲੱਗਿਆ ਜਿੱਥੇ ਘਨੂਆ ਟੋਲ ਪਲਾਜ਼ਾ ਆ, ਉਹਦੇ ਨੇੜੇ ਨੇੜੇ ਵੀ ਦੁਕਾਨਦਾਰਾਂ ਨਾਲ ਹੋਇਆ। ਤੇ ਉਸ ਦੁਕਾਨਦਾਰ ਦੇ ਵਿੱਚੋਂ ਕਿਸੇ ਨੇ ਕੰਪਲੇਂਟ ਜਦੋਂ ਕੀਤੀ, ਉਹਨਾਂ ਨੂੰ ਪਤਾ ਲੱਗਿਆ ਵੀ ਇੰਨੇ ਬੇਖੌਫ ਨੇ, ਕੰਪਲੇਂਟ ਕਰਨ ਵਾਲੇ ਨੂੰ ਮੁੜ ਕੇ ਫੇਰ ਕੁੱਟਿਆ ਇਹਨਾਂ ਨੇ ਵੀ ਸਾਡੀ ਕੰਪਲੇਂਟ ਕਿਵੇਂ ਕੀਤੀ ਆ। ਮੈਂ ਇਹ ਨਹੀਂ ਪਤਾ ਵੀ ਸ਼ਾਇਦ ਇਹ ਉਹੀ ਨੇ ਜਾਂ ਹੋਰ ਨੇ, ਪਰ ਮੇ- ਮੇਰੀ ਅਫਸਰਾਂ ਨਾਲ ਗੱਲ ਹੋਈ ਆ, ਅ, ਸਤਿਕਾਰਯੋਗ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ। ਉਹ ਕਹਿੰਦੇ ਅਸੀਂ ਟ੍ਰੇਸ ਕਰ ਲਾਂਗੇ ਬਹੁਤ ਜਲਦੀ। ਇਹਨਾਂ ਵੱਲੋਂ ਇਹ ਕੰਪਲੇਂਟ ਮੇਰੇ ਖਿਆਲ ਦਿੱਤੀ ਨਹੀਂ ਗਈ ਤੇ ਉਹਨਾਂ ਕੰਪਲੇਂਟ ਦੇਣਗੇ ਤੇ ਪ੍ਰਸ਼ਾਸਨ ਕਹਿੰਦਾ ਜਲਦੀ ਇਹਨਾਂ ਨੂੰ ਇਹਨਾਂ ਨੂੰ ਨੱਥ ਪਾਵਾਂਗੇ ਜੀ।
ਕੀ ਲੱਗ ਰਿਹਾ ਜੋ ਜੋ ਬਾਣੇ ਦੇ ਵਿੱਚ ਆ ਕੇ ਨੌਜਵਾਨ ਜਿਹੜੇ ਨੇ ਉਹ ਕੁੱਟਮਾਰ ਕਰਦੇ ਨੇ ਦੁਕਾਨਦਾਰਾਂ ਨੂੰ, ਇਹਦੇ ਗੱਲੇ ਤੋਂ ਵੀ ਲੈ ਗਏ ਨੇ ਪੈਸੇ, ਮਾਹੌਲ ਕਿਹੋ ਜਿਹਾ ਬਣਦਾ ਜਾ ਰਿਹਾ ਪੰਜਾਬ?
ਕੋਈ ਵੀ ਦੇਖੋ, ਕੋਈ ਵੀ ਧਾਰਮਿਕ ਆਗੂ ਹੈ, ਚਾਹੇ ਕੋਈ ਸਨਾਤਨ ਧਰਮ ਦਾ ਹੈ, ਚਾਹੇ ਉਹ ਨਿਹੰਗ ਬਾਣੇ ਚ ਆ, ਕੋਈ ਗਲਤ ਕੰਮ, ਇਹੋ ਜਿਹਾ ਗਲਤ ਕੰਮ ਨਹੀਂ ਕਰ ਸਕਦਾ। ਇਹ ਜਿਹੜੇ ਹੁੰਦੇ ਆ, ਮੈਂ ਕਹਿੰਦਾ ਵੀ ਇਹ ਲੁਟੇਰੇ ਕਹਿ ਸਕਦੇ ਆਪਾਂ ਨੂੰ, ਜਿਹੜਾ ਕੰਮ ਉਹਨਾਂ ਨੇ ਕੀਤਾ ਹੈ ਇਹ ਲੁਟੇਰਿਆਂ ਦਾ ਕੰਮ ਆ। ਨਿਹੰਗ ਨਿਹੰਗ ਕਦੇ ਸੁਣਿਆ ਇਦਾਂ ਦਾ ਕੰਮ ਕਰਦੇ? ਹੋਰ ਵੀ ਨਿਹੰਗਾਂ ਸਰਮੌਰ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਜੀ ਆਰੀਆਂ ਵੇਲ ਵਾਲੇ, ਲੋਕ ਪੂਜਦੇ ਨੇ, ਡੇਰਿਆਂ ਤੇ ਜਾਂਦੇ, ਲੰਗਰ ਚੱਲਦੇ ਉਹਨਾਂ ਦੇ ਡੇਰਿਆਂ ਤੇ, ਤੇ ਉਹ ਆਹ ਕੰਮ ਥੋੜੀ ਕਰਾਉਂਦੇ ਆ। ਇਹ ਤਾਂ ਉਹਨਾਂ ਦੇ ਬਾਣੇ 'ਚ। ਸਾਡੇ ਇਸ ਗੱਲ ਤੇ ਪਰਚਾ ਵੀ ਹੋਇਆ ਸੀ ਜਲੰਧਰ। ਅਸੀਂ ਉਸ ਵੇਲੇ ਵੀ ਇਹ ਬੇਨਤੀ ਕੀਤੀ ਸੀ, ਪਰ ਸਮੇਂ ਦੀ ਸਰਕਾਰ ਨੂੰ ਸਾਡੀ ਗੱਲ ਪਸੰਦ ਨਹੀਂ ਆਈ ਸੀ, ਕੈਪਟਨ ਸਾਹਿਬ ਨੂੰ, ਕਿ ਜਿਹੜੇ ਆ ਬਾਣੇ ਦੇ ਵਿੱਚ ਨਕਲੀ ਨੇ ਉਹਨਾਂ ਨੂੰ ਬੈਨ ਕਰਨਾ ਚਾਹੀਦਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਦੇਖੋ ਆ ਭਾਈ, ਕੀ ਨਾਮ ਤੁਹਾਡਾ ਜੀ? ਕਿੰਨੀ ਉਮਰ ਹੈ ਤੁਹਾਡੀ? ਇੱਕ ਪਾਸੇ ਆਪਾਂ ਕਹਿੰਦੇ ਪੰਜਾਬ ਖਾਲੀ ਹੋ ਰਿਹਾ, ਇਹ ਪੱਚੀ ਸਾਲ ਦਾ ਨੌਜਵਾਨ ਦੁਕਾਨਦਾਰੀ ਕਰ ਰਿਹਾ, ਤੁਹਾਡੀ ਵੀ ਉਮਰ ਇੰਨੀ ਕੁ ਹੋਣੀ ਆ, ਇਹ ਕੋਈ ਗਲਤ ਕੰਮ ਨਹੀਂ ਕਰ ਰਿਹਾ, ਨਸ਼ੇ ਨਹੀਂ ਵੇਚ ਰਿਹਾ, ਚੋਰੀਆਂ ਲਟੈਰੀਆਂ ਡਕੈਤੀਆਂ ਨਹੀਂ ਕਰ ਰਿਹਾ, ਕਿ ਦੁਕਾਨਦਾਰੀ ਕਰ ਰਿਹਾ, ਮਿਹਨਤ ਦੀ ਕਮਾਈ ਕਰ ਰਿਹਾ, ਸਰਕਾਰ ਨੂੰ ਟੈਕਸ ਦੇ ਰਿਹਾ। ਤੇ ਇਹ ਜਿਹੇ ਬੰਦੇ ਨੂੰ ਜੇ ਆਪਾਂ ਦੁਕਾਨਾਂ ਨਹੀਂ ਕਰਨ ਦਿਆਂਗੇ ਵਪਾਰੀਆਂ ਨੂੰ, ਇਹ ਬੇਸਿਕਲੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਆ ਬਹੁਤ ਵੱਡੀ। ਮੇਰੀ ਸਰਕਾਰ ਨੂੰ, ਸੀਐਮ ਸਾਹਿਬ ਨੂੰ ਬੇਨਤੀ ਹੈ ਤਾਂ ਧਿਆਨ ਦਿਓ। ਕਦੇ ਇੱਥੇ ਪਿੰਡਾਂ 'ਚ ਮਤੇ ਪੈ ਜਾਂਦੇ ਆ ਕਿ ਪ੍ਰਵਾਸੀਆਂ ਨੂੰ ਅਸੀਂ ਪਿੰਡਾਂ 'ਚ ਨਹੀਂ ਰਹਿਣ ਦੇਣਾ, ਨੌ ਵਜੇ ਤੋਂ ਬਾਅਦ ਅਸੀਂ ਫਲਾਣੇ ਨੂੰ ਕੱਢ ਦੇਣਾ। ਇਹ ਸਾਰੀਆਂ ਲੱਖੇ ਸਿਧਾਣੇ ਵਰਗੇ ਆ ਕੇ ਸਟੇਟਮੈਂਟਾਂ ਦੇ ਦਿੰਦੇ ਕਿ ਅਸੀਂ ਬੜੀ ਵਧੀਆ ਗੱਲ ਕੀਤੀ ਆ। ਇਹ ਸਾਰਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਆ, ਜਿਹੜਾ ਹਿੰਦੂ ਸਿੱਖਾਂ ਦਾ ਮਾਸ ਨੂੰ ਦਾ ਰਿਸ਼ਤਾ ਆ, ਉਹਨੂੰ ਖਰਾਬ ਕਰਨ ਦੀ ਸਾਜ਼ਿਸ਼ ਆ।
ਜਿੱਥੇ ਇਹਨਾਂ ਦੀਆਂ ਦੁਕਾਨਾਂ ਨੇ ਉੱਥੇ ਕੋਈ ਧਾਰਮਿਕ ਕੋਈ ਇਹੋ ਜਿਹੀ ਕੋਈ ਚੀਜ਼ ਤਾਂ ਹੈ ਨਹੀਂ ਕਿ ਫਿਰ ਵੀ ਇਹੋ ਜਿਹੇ ਕਿਉਂ ਇਹੋ ਜਿਹੇ ਹਾਲਾਤ ਬਣਦੇ ਜਾ ਰਹੇ?
ਬੱਸ ਸਟੈਂਡ ਦੇ ਨੇੜੇ ਤਾਂ ਕੋਈ ਇੱਦਾਂ ਦੀ ਚੀਜ਼ ਹੈ ਹੀ ਨਹੀਂ। ਨੰਬਰ ਦੋ ਤੇ ਮੰਨ ਲਓ ਹੈ ਵੀ ਕੋਈ, ਤਾਂ ਉਹਦੀ ਕੰਪਲੇਂਟ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਉੱਥੇ ਕਰੀਏ ਨਾ। ਆਹ ਥੋੜੀ ਹੈ ਕਿ ਆਪਾਂ ਤਲਵਾਰਾਂ ਚੱਕੀਆਂ ਤੇ ਮਾਰਤੀ ਹੈ, ਡੰਡੇ ਚੱਕੇ ਮਾਰਤੇ, ਜੇ ਇਹ ਗੱਲ ਬਣਦੀ ਹੈ ਦੱਸੋ?
ਅਗਰ ਪ੍ਰਸ਼ਾਸਨ ਨਹੀਂ ਕੋਈ
ਇਹ ਉਹੀ ਗੱਲ ਆ ਗਈ, ਜਿਹਦੇ ਵਿਚਾਰ ਅੱਛੇ ਨਹੀਂ ਲੱਗੇ ਉਹਨੂੰ ਮਾਰ ਦੋ। ਉਹ ਕਹਿੰਦੇ ਜੀ ਸੂਰੀ ਸਾਹਿਬ ਨੂੰ ਕਿਉਂ ਮਾਰਿਆ? ਵਿਚਾਰ ਚੰਗੇ ਨਹੀਂ ਸੀਗੇ। ਦੁਰਗਾ ਗੁਪਤਾ ਮਾਰਤਾ, ਵਿਚਾਰ ਚੰਗੇ ਨਹੀਂ ਸੀਗੇ। ਮੰਨ ਲਓ ਮੇਰੇ ਵਿਚਾਰ ਚੰਗੇ ਨਹੀਂ, ਮੈਂ ਗਲਤ ਗੱਲ ਕਰਦਾ, ਗੱਲ ਸੂਰੀ ਸਾਹਿਬ ਦੀ ਗੱਲ ਕਰ ਲਈਏ, ਮੰਨ ਲਓ ਕਿਸੇ ਦੀ ਕਿਸੇ ਨੂੰ ਉਹਦੇ ਵਿਚਾਰ ਅੱਛੇ ਲੱਗੇ, ਮੁਕੱਦਮਾ ਦਰਜ ਹੁੰਦਾ, ਜੇਲ੍ਹ ਜਾਂਦਾ ਸੀ, ਭਰਾ ਥੋੜੀ ਗੋਲੀ ਮਾਰ ਦੋਗੇ। ਹੁਣ ਸਿਮਰਨਜੀਤ ਸਿੰਘ ਮਾਨ ਦੀ ਗੱਲ ਹਿੰਦੂ ਕੌਮ ਕਦੇ ਪਸੰਦ ਨਹੀਂ ਕਰਦੀ, ਇਹ ਖਾਲਿਸਤਾਨ ਦੀ ਗੱਲ ਕਰਦਾ, ਉਹਨਾਂ ਨੇ ਕਿਸੇ ਨੇ ਚਪੇੜ ਤੱਕ ਨਹੀਂ ਮਾਰੀ ਅਜੇ ਤੱਕ।
ਨਹੀਂ, ਇੱਥੇ ਮਸਲਾ ਹੁਣ ਹਿੰਦੂ ਸਿੱਖ ਦਾ ਨਹੀਂ, ਇੱਥੇ ਸਿਰਫ ਇਹ ਮਸਲਾ ਹੋ ਰਿਹਾ ਆ।
ਇਹ ਇਹ ਉਹੀ ਕਰਨ ਦੀ ਗੱਲ ਆ ਸਰ, ਹਿੰਦੂ ਸਿੱਖਾਂ ਨੂੰ ਹਿੰਦੂ ਇਹਨਾਂ ਨੂੰ ਟਾਰਗੇਟ ਕਿਉਂ ਕੀਤਾ?
ਹੂੰ।
ਹੋਰ ਕਿਸੇ ਦੁਕਾਨ, ਹੋਰ ਬੰਦੇ ਨੂੰ ਟਾਰਗੇਟ ਕਿਉਂ ਨਹੀਂ ਕੀਤਾ? ਹੋਰ ਦੁਕਾਨਾਂ ਵੀ ਸੀਗੀਆਂ, ਇਹਨਾਂ ਨੂੰ ਕਿਉਂ? ਇਹ ਇਹ ਕੌਣ ਨੇ?
ਨਹੀਂ, ਇਹਨਾਂ ਕੋਲ ਤਾਂ ਚਲੋ ਕੋਲਡ ਡਰਿੰਕ ਵਗੈਰਾ ਵੀ ਹੈਗੀ ਹੈ, ਕਨਫੈਕਸ਼ਨਰੀ ਦਾ ਵੀ ਕੰਮ ਹੈ, ਕਿ ਇਹਦੇ 'ਚ ਹਿੰਦੂ ਸਿੱਖ ਦਾ ਕੋਈ ਮਸਲਾ ਨਹੀਂ।
ਭਾਈ ਸਾਹਿਬ, ਦੱਸੋ ਇਹ ਕੌਣ ਨੇ?
ਹਾਂਜੀ।
ਇਹ ਕੌਣ ਨੇ?
ਨਹੀਂ, ਜ਼ਰੂਰੀ ਨਹੀਂ ਹੈ ਕਿ ਹਿੰਦੂ, ਇਹ ਨਹੀਂ ਹੁੰਦਾ ਕਿ ਹਿੰਦੂ ਹੈ ਕਿ ਮੇਨ ਕਾਰਨ ਹੈ ਕਿ ਲਾਅ ਐਂਡ ਆਰਡਰ ਨੂੰ ਖਰਾਬ ਕੀਤਾ ਜਾ ਰਿਹਾ ਹੈ।
ਕੀਤਾ ਕਿਨੇ?
ਹੂੰ।
ਕੀਤਾ ਕਿਨੇ ਨਿਹੰਗੀ ਬਾਣੇ ਚ?
ਹੂੰ।
ਨਿਹੰਗੀ ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼, ਇਹੀ ਮਤਲਬ ਹੋਇਆ ਨਾ?
ਹੂੰ।
ਉਹ ਬਾਣੇ ਚ ਨਿਹੰਗ ਦਾ ਇਹ ਕੰਮ ਕਰਦੇ ਨਹੀਂ ਕਰ ਸਕਦੇ। ਇਸ ਗੱਲ ਦੀ ਮੈਂ ਮੈਂ ਕਹਿੰਦਾ ਹਜ਼ਾਰ ਕਰੋੜ ਰੁਪਏ ਦੀ ਸ਼ਰਤ ਲਾ ਦਿੰਦਾ, ਨਿਹੰਗ ਕਦੇ ਇਹ ਕੰਮ ਕਰ ਨਹੀਂ ਸਕਦੇ। ਇੱਕ ਸਾਜ਼ਿਸ਼ ਕਿਹਦੀ ਆ ਫਿਰ? ਹਿੰਦੂ ਸਿੱਖਾਂ ਨੂੰ ਆਪਸ ਲੜਾਉਣ ਦੀ ਸਾਜ਼ਿਸ਼ ਹੈ ਬ੍ਰਦਰ। ਉਸ ਮਨ ਜੇ ਮੰਨ ਲਓ ਆ ਕੰਮ ਕਰਨਾ ਵੀ ਸੀ।
ਅੱਜ ਤੁਸੀਂ ਸਿਵਲ ਹਸਪੀਟਲ ਵਿੱਚ ਇਕੱਠੇ ਹੋਏ ਹੋ ਸਾਰੇ ਨੌਜਵਾਨ, ਤਾਂ ਕਿਸ ਗੱਲ ਵੱਲੋਂ?
ਮੈਟਰ ਇਹ ਆਇਆ ਸੀਗਾ ਜੀ ਕਿ ਥੋੜ੍ਹੇ ਕੁ ਦੇਰ ਅ, ਦੋ ਘੰਟੇ ਪਹਿਲਾਂ ਸਾਨੂੰ ਪਤਾ ਲੱਗਿਆ ਜੀ ਕਿ ਅ, ਇੱਕ ਵਿਅਕਤੀ ਤੇ ਕੁਛ ਨਿਹੰਗ ਬਾਣੇ 'ਚ ਵ- ਵਿਅਕਤੀ ਸੀਗੇ, ਉਹਨਾਂ ਨੇ ਹਮਲਾ ਕੀਤਾ ਤੇ ਉਹਨਾਂ ਦੇ ਖੋਖੇ ਤੇ ਕੀ ਕਹਿੰਦੇ ਪੰਦਰਾਂ ਹਜ਼ਾਰ ਰੁਪਏ ਦੀ ਲੁੱਟ ਖੋਹ ਕੀਤੀ ਹੈ। ਬਾਅਦ 'ਚ ਜਦ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਕਿ ਉਹਨਾਂ ਨੇ ਪੂਰੀ ਖਰੜ ਦੀ ਮਾਰਕੀਟ ਦੇ ਅੱਜ ਜਿੰਨੇ ਵੀ ਖੋਖੇ ਸੀਗੇ, ਪੰਜ ਤੋਂ ਸੱਤ ਖੋਖੇ ਬੰਦ ਕਰਾਏ ਹੈ, ਜਿਸ 'ਚ ਉਹਨਾਂ ਨੇ ਕੁੱਟਮਾਰ ਕੀਤੀ ਤੇ ਮੁੰਡੇ ਨੂੰ, ਇੱਕ ਮੁੰਡੇ ਨੂੰ ਤਲਵਾਰਾਂ ਮਾਰ ਕੇ ਘਾਇਲ ਕਰਤਾ ਜੀ। ਅਸੀਂ ਸਿਵਲ ਹਸਪਤਾਲ ਸਾਰੇ ਪਹੁੰਚੇ ਹਾਂ।
ਤਾਂ ਕਾਰਨ ਉਰੇ ਕੀ ਵਜ੍ਹਾ ਕੀ ਉਰੇ?
ਸਾਡੇ ਸ਼ਿਵ ਸੈਨਾ ਦੇ ਪ੍ਰਧਾਨ ਨੇ ਜੀ, ਰਾਸ਼ਟਰੀ ਅਧਿਅਕਸ਼ ਨੇ ਨਿਸ਼ਾਂਤ ਸ਼ਰਮਾ ਜੀ, ਉਹ ਪਹੁੰਚ ਰਹੇ ਨੇ ਮੌਕੇ ਤੇ। ਉਹਨਾਂ ਦੇ ਫੋਨ ਆਇਆ ਸੀਗਾ ਕਿ ਤੁਹਾਡੇ ਸ਼ਹਿਰ 'ਚ ਦਿੱਕਤ ਹੈ। ਉਹ ਸ਼ਿਵ ਸੈਨਾ ਦੇ ਪੂਰੇ ਪੰਜਾਬ ਦੇ ਔਰ ਪੂਰੇ ਇੰਡੀਆ ਦੇ ਪ੍ਰਧਾਨ ਨੇ ਜੀ, ਉਹ ਆ ਰਹੇ ਨੇ।
ਕੁਝ ਪਤਾ ਲੱਗਿਆ ਕਿ ਕੀ ਗੱਲਬਾਤ ਹੈ, ਕਿਉਂ ਇਹ ਜਿਹੇ ਹਮਲੇ ਹੋਏ ਆ, ਕਾਰਨ ਕੀ ਹੈ?
ਜਿੰਨਾ ਕੁ ਵੈਰੀਫਾਈ ਕਰਿਆ ਸਾਨੂੰ ਪਤਾ ਲੱਗਿਆ ਜੀ, ਪਿਛਲੇ ਕੁਝ ਦਿਨਾਂ ਤੋਂ ਪੂਰੇ ਖਰੜ 'ਚ ਇਹ ਚੀਜ਼ਾਂ ਹੋ ਰਹੀਆਂ। ਤਿੰਨ ਕੁ ਦਿਨ ਪਹਿਲਾਂ ਲਾਂਡਰਾਂ ਰੋਡ ਤੇ ਵੀ ਇਹ ਚੀਜ਼ ਹੋਈ ਹੈ, ਦੋ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਅੱਜ ਵੀ ਦੋ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਜੀ ਇਹ, ਤੇ ਇਹਦੀ ਜਾਂਚ ਚੱਲ ਰਹੀ ਹੈ। ਦੇਖੋ, ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ, ਸੌ ਨੰਬਰ ਤੇ ਫੋਨ ਕੀਤਾ ਸੀਗਾ। ਮੌਕੇ ਤੇ ਪ੍ਰਧਾਨ ਜੀ ਪਹੁੰਚ ਰਹੇ ਨੇ, ਮੇਰੇ ਖਿਆਲ ਨਾਲ ਪੰਜ ਸੱਤ ਮਿੰਟ 'ਚ ਪਹੁੰਚਣ ਵਾਲੇ ਹੀ ਨੇ ਜੀ ਉਰੇ।
ਤਾਂ ਅਪੀਲ ਕੀ ਕਰਨਾ ਚਾਹੁੰਦੇ ਹੋ?
ਇਹ ਜੰਗਲ ਰਾਜ ਨਹੀਂ ਹੋਣਾ ਚਾਹੀਦਾ। ਜੋ ਇਹਨਾਂ ਨੇ ਬਾਣੇ 'ਚ ਰਹਿ ਕੇ ਤੇ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਤੁਸੀਂ ਜੇ ਸਿਗਰਟਾਂ ਬੀੜੀਆਂ ਬੰਦ ਕਰਵਾਉਣੀ ਤਾਂ ਫੈਕਟਰੀਆਂ ਬੰਦ ਕਰਵਾ ਦਿਓ। ਇਹਦਾ ਮਤਲਬ ਇਹ ਥੋੜ੍ਹੀ ਕਿ ਕਿਸੇ ਤੁਸੀਂ ਆਮ ਇਨਸਾਨ ਨੂੰ ਜਾ ਕੇ ਡਾਂਗਾਂ ਮਾਰ ਸ਼ੁਰੂ ਕਰ ਦਿਓ, ਉਹਨੂੰ ਮਾਰੋ। ਇਹ ਤੁਸੀਂ ਆਪਣੇ ਹੱਥ 'ਚ ਕਾਨੂੰਨ ਲੈ ਰਹੇ ਜੇ, ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਅਪੀਲ ਕਰੋ ਰਾਹੁਲ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਹੈ ਕਿ ਹੁਣ ਤਾਂ ਜੀ ਪ੍ਰਧਾਨ ਜੀ ਆ ਗਏ ਨੇ, ਤੁਹਾਡੇ ਸਾਹਮਣੇ ਨੇ। ਅਸੀਂ ਤਾਂ ਇਹ ਚਾਹੁੰਦੇ ਕਿ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ। ਬਾਕੀ ਪ੍ਰਧਾਨ ਜੀ ਤੁਹਾਡੇ ਸਾਹਮਣੇ ਆ ਰਹੇ ਨੇ ਜੀ, ਪਹੁੰਚ ਗਏ ਨੇ, ਆਪਾਂ ਦੇਖ ਲਈਏ ਜੀ ਉਹਨਾਂ ਨੂੰ, ਉਹਨਾਂ ਦਾ ਹੁਣ ਜੋ ਵਿਚਾਰ ਹੈ ਉਹੀ ਕਰਨਗੇ ਜੀ, ਸਾਰਾ ਕਾਰਵਾਈ ਅੱਗੇ ਦੀ ਉਹਨਾਂ ਦੇ ਹੀ ਹੈ ਜੀ। ਆ ਗਏ ਨੇ ਜੀ।
ਹਾਂਜੀ, ਕੀ ਨਾਮ ਹੈ ਜੀ, ਕੀ ਗੱਲ ਹੋਈ ਤੁਹਾਡੇ ਨਾਲ?
ਮੇਰਾ ਨਾਮ ਸ਼ੁਭਮ ਹੈ ਜੀ। ਮੇਰੇ ਪਾਪਾ ਬੈਠੇ ਤੇ ਦੁਕਾਨ ਤੇ, ਸਿਗਰਟਾਂ ਬੀੜੀਆਂ ਨਾਲ ਗੁਟਕੇ ਕੱਢ ਕੇ ਸਾਰਾ ਸਮਾਨ ਚੱਕ ਲੈ ਗਏ, ਨਾਲੇ ਲਾਠੀਆਂ ਮਾਰੇ ਕੁੱਟ ਕੇ ਗਏ ਆ ਜੀ ਬੰਦੇ ਨੂੰ, ਨੌਕਰ ਨੂੰ ਮੇਰੇ ਨੂੰ।
ਇਹ ਕੌਣ ਵਿਅਕਤੀ ਆਏ ਸੀ ਜੀ?
ਪਤਾ ਹੀ ਨਿਹੰਗ ਤੇ ਹੀ ਦਿਨ ਜੀ, ਕਹਿੰਦੇ ਉਰੇ ਸਿਗਰਟਾਂ ਬੀੜੀਆਂ ਤੁਸੀਂ ਵੇਚ ਰਹੇ ਆ, ਸਮਾਨ ਚੱਕ ਕੇ ਲੈ ਗਏ, ਨਾਲੇ ਲਾਠੀਆਂ ਮਾਰ ਕੇ ਮੁੰਡੇ ਨੂੰ ਕੁੱਟ ਗਏ ਜੀ।
ਅੱਛਾ ਜੀ, ਤੁਸੀਂ ਉਸ ਟਾਈਮ ਹੈ ਤੇ?
ਮੈਂ ਦੁਕਾਨ ਤੇ ਹੈ ਨਹੀਂ ਤੇ ਪਾਪਾ ਦੇ ਦੁਕਾਨ ਤੇ ਜੀ।
ਅੱਛਾ, ਉਹਨਾਂ ਨਾਲ ਕੁੱਟਮਾਰ ਹੋਈ ਹੈ ਜੀ?
ਉਹਨਾਂ ਨਾਲ ਨਹੀਂ ਹੋਈ, ਨੌਕਰ ਨਾਲ ਹੋਈ ਹੈ ਜੀ ਮੇਰੇ।
ਅੱਛਾ, ਨੌਕਰ ਨੂੰ ਅੱਛਾ ਅੱਛਾ ਜੀ।
ਮਾਰਿਆ ਜੀ, ਲਾਠੀਆਂ ਮਾਰੀਆਂ ਉਹਨਾਂ ਦੇ ਵੀ।
ਤੇ ਹੋਰ ਨੁਕਸਾਨ ਕੀ ਹੋਇਆ ਜੀ?
ਸਿਗਰਟਾਂ ਬੀੜੀਆਂ ਦਾ ਪੰਜ ਸੱਤ ਦਸ ਹਜ਼ਾਰ ਦਾ ਮਾਲ ਲੱਖ ਕੇ ਲੈ ਗਈ ਸਾਰਾ ਜੀ।
ਅੱਛਾ ਜੀ, ਕੀ ਮੰਗ ਚ ਕਰਨਾ ਚਾਹੁੰਦੇ ਹੋ?
ਮੰਨ ਕਿਆ ਕਰਨਾ ਚਾਹੁੰਦਾ ਜੀ, ਇਹ ਜੇ ਸਿਗਰਟਾਂ ਬੀੜੀਆਂ ਵਿੱਚ ਵਿਕਦੀਆਂ, ਤੁਸੀਂ ਉਹਨਾਂ ਨੂੰ ਟ- ਉੱਥੇ ਕਰੋ ਜਿੱਥੇ ਬਣਦੀ ਹੈ ਜੀ। ਇਹ ਉੱਥੇ ਤਾਂ ਕੋਈ ਬੋਲਦਾ ਨਹੀਂ ਹੈ ਜੀ। ਉਹਨਾਂ ਗਰੀਬ ਬੰਦਿਆਂ ਨੂੰ ਆ ਕੇ ਤੰਗ ਕਰਦੇ ਆ ਜੀ ਇਹ ਦੁਕਾਨਦਾਰਾਂ ਨੂੰ।
ਤੁਸੀਂ ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ?
ਸਾਡਾ ਸਾਡਾ ਨੁਕਸਾਨ ਹੋ ਗਿਆ ਜੀ। ਬਸ ਮੰਗ ਕੇ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਹੈ ਜੀ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਐ ਥੋੜ੍ਹਾ ਦੀ ਲੋਕਾਂ ਦੀ ਦੁਕਾਨਾਂ ਤੇ ਆ ਕੇ ਜੀ ਆਪਣਾ ਆਪਣਾ ਸਮਾਨ ਚੱਕੂਗੇ ਜੀ। ਆਹ ਥੋੜ੍ਹਾ ਗੱਲ ਬਣਦੀ ਹੈ ਜੀ। ਜਿੱਥੇ ਤੁਹਾਨੂੰ ਲੱਗਦਾ ਸਿਗਰਟ ਬੀੜੀ ਵੇਚੋ ਤੁਸੀਂ, ਹਾਂ ਪਿਆਰ ਨਾਲ ਕਹੋ ਜੀ ਆ ਕੇ, ਤੁਸੀਂ ਇਹ ਸਿਗਰਟ ਬੀੜੀ ਨਾ ਵੇਚੋ ਜੀ, ਠੀਕ ਹੈ ਜੀ। ਇਹ ਤੇ ਹੋਲਸੇਲ ਦਾ ਜਿਹੜੇ ਕੰਮ ਕੰਮ ਕਰਦੇ ਆ ਜੀ, ਉਹਨਾਂ ਨੂੰ ਬੋਲੋ ਜਾ ਕੇ। ਜਿਹੜੇ ਬੜੀ ਬੜੀ ਕੰਪਨੀਆਂ ਖੋਲੀਆਂ ਵੀਆਂ ਤੰਬਾਕੂ ਦੀਆਂ, ਆਈਟੀਸੀ ਕੰਪਨੀ ਖੋਲੀ ਵੀ ਹੈ ਕੰਪਨੀ ਨੇ, ਇੰਡੀਆ ਸਰ ਭਾਰਤ ਸਰਕਾਰ ਵੱਲੋਂ ਗਰੰਟਿਡ ਹੈ ਆ ਇੰਡੀਆ ਤੰਬਾਕੂ ਕੰਪਨੀ, ਉਹਨਾਂ ਨੂੰ ਜਾ ਕੇ ਬੋਲੋ ਜੀ ਤੁਸੀਂ।
ਤੁਹਾਡੀ ਦੁਕਾਨ ਇਸ ਦੀ ਕਿੱਥੇ ਹੈ ਜੀ ਇਸ
ਆ ਰਹੀ ਸ਼ੁਭਮ ਇੰਟਰਪ੍ਰਾਈਜ਼ਸ ਦੇ ਨਾਮ ਤੋਂ ਹੈ ਜੀ, ਧਰਮਿੰਦਰ ਏਜੰਸੀ ਦੇ ਨਾਲ।
ਧਰਮਿੰਦਰ ਏਜੰਸੀ ਦੇ ਨਾਲ। ਕਿਆ ਨਾਮ ਹੈ ਦੁਕਾਨ ਦਾ?
ਸ਼ੁਭਮ ਇੰਟਰਪ੍ਰਾਈਜ਼ਸ।
ਸ਼ੁਭ ਇੰਟਰਪ੍ਰਾਈਜ਼, ਠੀਕ ਹੈ ਜੀ।
ਅੱਜ ਬੱਸ ਸਟੈਂਡ ਖਰੜ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕੁਝ ਵਿਅਕਤੀ, ਤਿੰਨ ਵਿਅਕਤੀ ਕੁੱਲ ਨਿਹੰਗ ਬਾਣੇ ਵਿੱਚ ਆ ਕੇ ਗੁੰਡਾਗਰਦੀ ਕਰਦੇ ਵਿਖਾਈ ਦੇ ਰਹੇ ਹਨ ਅਤੇ ਕੁਝ ਵਿਅਕਤੀਆਂ ਨਾਲ ਕੁੱਟਮਾਰ ਕਰ ਰਹੇ ਹਨ। ਇਹ ਜਦੋਂ ਵੀਡੀਓ ਸਾਡੇ ਧਿਆਨ ਵਿੱਚ ਆਈ, ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ ਤਿੰਨ ਸੌ ਪੈਂਤੀ ਬਟਾ ਚੌਵੀ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਗਿਆ ਤੇ ਤੁਰੰਤ ਪ੍ਰਭਾਵ ਨਾਲ ਇਹਨਾਂ ਤਿੰਨਾਂ ਜਣਿਆਂ ਦੀ, ਜਿਹੜੇ ਦੋਸ਼ੀ ਨੇ, ਇਹਨਾਂ ਦੀ ਸ਼ਨਾਖਤ ਕਰ ਲਈ ਗਈ, ਜਿਨ੍ਹਾਂ ਵਿੱਚੋਂ ਦੋ ਜਣੇ, ਇੱਕ ਗੁਰਵਿੰਦਰ ਸਿੰਘ ਅਤੇ ਅਮਨਜੋਤ ਸਿੰਘ ਪਿੰਡ ਖੂਨੀ ਮਾਜਰਾ ਦਾ ਰਹਿਣ ਵਾਲੇ ਨੇ ਅਤੇ ਇੱਕ ਜਸਪ੍ਰੀਤ ਸਿੰਘ ਪਿੰਡ ਪਮੌਰ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ। ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਜਲਦੀ ਇਹਨਾਂ ਨੂੰ ਕਾਬੂ ਕਰ ਲਿਆ ਜਾਏਗਾ ਤੇ ਇਸ ਦੇ ਨਾਲ ਹੀ ਜਿਹੜੇ ਅਜਿਹੇ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਸਖਤ ਵਾਰਨਿੰਗ ਹੈ ਕਿ ਅਜਿਹੀ ਗੁੰਡਾਗਰਦੀ ਕਿਸੇ ਵੀ ਕੀਮਤ ਤੇ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ।